ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹਰ ਮਨੁੱਖ ਜਾਂ ਜੋ ਵੀ ਕਿਸੇ ਰੱਬ ਨੂੰ ਮੰਨਦਾ, ਜਿੱਥੇ ਵੀ ਜਿਸ ਕਿਸੇ ਦਾ ਵਿਸ਼ਵਾਸ ਹੈ, ਮਨੁੱਖ ਅਨੇਕਾਂ ਅਰਦਾਸਾਂ ਕਰਦਾ, ਅਨੇਕਾਂ ਅਰਜ਼ੋਈਆਂ ਕਰਦਾ ਕਿ ਮੈਨੂੰ ਸੁੱਖ ਮਿਲੇ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਪਾਉਂਦਾ ਹੈ। ਤੇ ਬਹੁਤ ਇਨਸਾਨ ਤੇ ਆਮ ਮਨੁੱਖਾਂ ਨੂੰ, ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਕਸੂਰਵਾਰ ਤੇ ਬਣਾਉਣਾ ਹੀ ਹੈ, ਰੱਬ ਨੂੰ ਵੀ ਵੈਰੀ ਬਣਾ ਦਿੰਦੇ ਨੇ ਕਿ ਰੱਬ ਸਾਨੂੰ ਦੁੱਖ ਦਿੰਦਾ ਹੈ, ਰੱਬ ਪਰੇਸ਼ਾਨੀਆਂ ਦੇ ਵਿੱਚ ਪਾਉਂਦਾ ਹੈ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹੋ ਹੀ ਸਭ ਕੁਝ ਗੁਰਬਾਣੀ ਦੇ ਅਨੁਸਾਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਕੀ ਸਾਨੂੰ ਦੁੱਖ ਰੱਬ ਹੀ ਦਿੰਦਾ ਹੈ ਜਾਂ ਇਹ ਸਾਡੇ ਹੀ ਕਰਮਾਂ ਦੀ ਕੋਈ ਖੇਡ ਹੁੰਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਮੇਰਾ ਨਾਮ ਜਗਜੀਤ ਸਿੰਘ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਜੋ ਪਹਿਲੀ ਗੱਲ ਮੈਂ ਇਹ ਕਰਨੀ ਚਾਹਾਂਗਾ ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਗੁਰਬਾਣੀ ਦੇ ਅਨੁਸਾਰ ਮੂਲ ਮੰਤਰ ਪੜ੍ਹਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਮੈਂ ਗੱਲ ਸ਼ੁਰੂ ਕਰਾਂ ਨਿਰਵੈਰ। ਜਦੋਂ ਅਸੀਂ ਗੁਰਬਾਣੀ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਮੂਲ ਮੰਤਰ ਦੇ ਦੁਆਰਾ ਇਹ ਜਾਣ ਲਿਆ ਕਿ ਪ੍ਰਮਾਤਮਾ ਹੈ ਜਿਹੜਾ ਨਿਰਵੈਰ ਹੈ, ਉਹ ਕਿਸੇ ਦੇ ਨਾਲ ਵੀ ਕੋਈ ਵੈਰ ਨਹੀਂ ਰੱਖਦਾ, ਕਦੇ ਵੀ ਵੈਰ ਨਹੀਂ ਕਮਾਉਂਦਾ, ਤਾਂ ਇੱਥੇ ਇੱਕ ਪ੍ਰਸ਼ਨ ਫਿਰ ਪੈਦਾ ਹੋ ਜਾਂਦਾ ਹੈ ਕਿ ਪ੍ਰਮਾਤਮਾ ਕਿਵੇਂ ਦੁੱਖ ਦੇ ਰਿਹਾ ਹੈ ਸਾਨੂੰ, ਫਿਰ ਪ੍ਰਮਾਤਮਾ ਕਿਉਂ ਦੁੱਖ ਦੇਵੇਗਾ ਫਿਰ ਸਾਨੂੰ? ਤਾਂ ਇੱਥੇ ਨਾਲ ਅਗਲੀ ਗੱਲ ਮੈਂ ਇਹ ਵੀ ਜੋੜਾਂ, ਬਹੁਤ ਵਾਰ ਅਸੀਂ ਕਿ ਇਹ ਕਹਿ ਦਿੰਨੇ ਹਾਂ ਕਿ ਸਾਨੂੰ ਕੋਈ ਪਿਛਲੇ ਜਨਮਾਂ ਦੇ ਦੁੱਖ ਜਾਂ ਕੋਈ ਸਾਡੀ ਪਰੇਸ਼ਾਨੀਆਂ ਜੀਵਨ ਦੇ ਵਿੱਚ ਆ ਰਹੀਆਂ ਨੇ, ਤਾਂ ਆਪਾਂ ਇਸ ਗੱਲ ਨੂੰ ਸਿਰਫ ਇਸ ਥਾਂ ਤੇ ਰੱਖਣਾ ਹੈ ਕਿ ਪਹਿਲੀ ਗੱਲ ਤੇ ਆਪਾਂ ਇਹ ਕਹਿੰਦੇ ਹਾਂ ਕਿ ਮਨੁੱਖਾ ਜਨਮ ਮਿਲਦਾ ਹੀ ਤਾਂ ਹੈ ਜਦੋਂ ਮਨੁੱਖ ਆਪਣੀਆਂ ਸਾਰੀਆਂ ਜੂਨਾਂ ਭੋਗ ਲੈਂਦਾ ਹੈ, ਜਦੋਂ ਸਾਰਾ ਹਿਸਾਬ ਕਿਤਾਬ ਕਰ ਲੈਂਦਾ ਹੈ, ਫਿਰ ਉਹਨੂੰ ਇਹ ਜਨਮ ਮਿਲਦਾ ਹੈ। ਤਾਂ ਇਸ ਦਾ ਅਰਥ ਪਿਛਲੇ ਜਨਮਾਂ ਵਾਲੇ ਦੁੱਖ ਸਾਨੂੰ ਨਹੀਂ ਮਿਲਣੇ ਚਾਹੀਦੇ, ਇਸੇ ਹੀ ਜਨਮ ਦੇ ਵਿੱਚ ਅਸੀਂ ਜੋ ਕਰਦੇ ਹਾਂ ਉਹ ਦੁੱਖ ਸਾਨੂੰ ਮਿਲਣੇ ਚਾਹੀਦੇ ਨੇ। ਹੁਣ ਜਦੋਂ ਅਸੀਂ ਗੁਰਬਾਣੀ ਦੇ ਅਨੁਸਾਰ ਇਹ ਪੜ੍ਹ ਲਿਆ ਕਿ ਪ੍ਰਮਾਤਮਾ ਨਿਰਵੈਰ ਹੈ, ਤਾਂ ਜੀ ਇਹ ਗੱਲ ਸਪਸ਼ਟ ਸਮਝ ਲਈਏ, ਸਾਨੂੰ ਪ੍ਰਮਾਤਮਾ ਦੁੱਖ ਨਹੀਂ ਦਿੰਦਾ ਹੈ। ਦੁੱਖ ਸਾਨੂੰ ਕੌਣ ਦਿੰਦਾ ਹੈ? ਮੈਂ ਗੱਲ ਲਾਗੇ ਰੱਖਾਂ, ਗੁਰਬਾਣੀ ਦੇ ਅੰਦਰ ਇੱਕ ਅਸੀਂ ਬਚਨ ਪੜ੍ਹਦੇ ਹਾਂ, ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿ ਕਿਸੇ ਦੂਜੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਜੋ ਮੈਂ ਕੀਤਾ, ਜੈਸੇ ਕਰਮ ਮੈਂ ਕਮਾਏ, ਉਸ ਤਰ੍ਹਾਂ ਦੇ ਦੁੱਖ ਮੈਂ ਪਾ ਲਏ ਨੇ। ਪਰ ਹਰ ਮਨੁੱਖ ਇਸ ਗੱਲ ਨੂੰ ਪ੍ਰਵਾਨ ਨਹੀਂ ਕਰ ਪਾਉਂਦਾ, ਕਿਉਂਕਿ ਮਨੁੱਖ ਆਪਣੇ ਆਪ ਨੂੰ ਹਰ ਥਾਂ ਤੇ ਸਹੀ ਠਹਿਰਾਉਂਦਾ ਹੈ ਅਤੇ ਦੂਸਰੇ ਨੂੰ ਜਦੋਂ ਕੋਈ ਗਲਤ ਕੰਮ ਹੋ ਜਾਂਦਾ ਹੈ, ਜਦੋਂ ਕੋਈ ਗਲਤ ਵਾਪਰ ਜਾਂਦਾ ਹੈ ਇਹਦੇ ਨਾਲ, ਤਾਂ ਦੂਸਰੇ ਵਿੱਚ ਗਲਤੀ ਕੱਢਣੀ ਕਿਉਂਕਿ ਸੌਖੀ ਰਹਿੰਦੀ ਹੈ। ਆਪਣੇ ਆਪ ਨੂੰ ਮਨੁੱਖ ਸੇਫ ਜ਼ੋਨ ਦੇ ਵਿੱਚ ਲੈ ਜਾਂਦਾ ਹੈ, ਸੇਫਲੀ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਹੈ।
ਤਾਂ ਉਹ ਹਰ ਥਾਂ ਤੇ ਫਿਰ ਟਰਾਈ ਇਹ ਕਰਦਾ ਹੈ ਕਿ ਮੈਂ ਇਸ ਗਲਤੀ ਨੂੰ, ਇਸ ਨੁਕਸਾਨ ਨੂੰ, ਇਸ ਜੋ ਮੈਨੂੰ ਬਹੁਤ ਵੱਡਾ ਦੁੱਖ ਮੇਰੇ ਜੀਵਨ ਦੇ ਵਿੱਚ ਆ ਚੁੱਕਿਆ ਹੈ, ਇਹਨੂੰ ਹੁਣ ਕਿਸ ਤੇ ਥੋਪਿਆ ਜਾਵੇ। ਕੋਸ਼ਿਸ਼ ਕਰੇਗਾ ਉਹ ਆਪਣੇ ਮਾਤਾ-ਪਿਤਾ, ਆਪਣੇ ਭੈਣਾਂ ਭਰਾਵਾਂ, ਆਪਣੇ ਦੋਸਤਾਂ ਮਿੱਤਰਾਂ ਅਤੇ ਆਂਢ ਗੁਆਂਢ ਅਤੇ ਸਮਾਜ ਨੂੰ, ਸਰਕਾਰਾਂ ਨੂੰ ਦੋਸ਼ੀ ਠਹਿਰਾਵੇ। ਉਸ ਤੋਂ ਬਾਅਦ ਜੇ ਕੋਈ ਰੀਜ਼ਨ ਨਹੀਂ ਵੀ ਰਹਿੰਦਾ ਤਾਂ ਇੱਕੋ ਇੱਕ ਰੱਬ ਬਚ ਜਾਂਦਾ ਹੈ, ਜਿਸ ਨੂੰ ਮਨੁੱਖ ਬੜੀ ਹੀ ਈਜ਼ੀਲੀ ਕਹਿ ਦਿੰਦਾ ਏ ਕਿ ਇਹ ਦੁੱਖ, ਇਹ ਪਰੇਸ਼ਾਨੀ ਮੈਨੂੰ ਰੱਬ ਨੇ ਦਿੱਤੀ ਹੈ, ਰੱਬ ਨੇ ਮੇਰੀ ਝੋਲੀ ਦੇ ਵਿੱਚ ਪਾਈ ਹੈ। ਹੁਣ ਇੱਥੇ ਅਸੀਂ ਦੋਗਲੀ ਨੀਤੀ ਅਪਣਾਉਂਦੇ ਹਾਂ। ਇੱਕ ਪਾਸੇ ਤੇ ਅਸੀਂ ਇਹ ਕਹਿੰਦੇ ਹਾਂ ਕਿ ਗੁਰੂ ਅਕਾਲ ਪੁਰਖ ਪਰਮਾਤਮਾ ਨਿਰਵੈਰ ਹੈ ਤੇ ਦੂਜੇ ਪਾਸੇ ਅਸੀਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਹੀ ਸਾਨੂੰ ਦੁੱਖ ਦੇ ਰਿਹਾ ਹੈ, ਪਰ ਪਰਮਾਤਮਾ ਦੁੱਖ ਨਹੀਂ ਦਿੰਦਾ। ਹੁਣ ਦੁੱਖ ਸੁੱਖ ਆਉਂਦੇ ਕਿਵੇਂ ਨੇ? ਗੁਰਬਾਣੀ ਦੇ ਅਨੁਸਾਰ ਅਸੀਂ ਇਹ ਸ਼ਲੋਕ ਪੜ੍ਹਦੇ ਹਾਂ ਜਪਜੀ ਸਾਹਿਬ ਜੀ ਦਾ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿ ਆਪਣੇ ਕਰਮਾਂ ਦੇ ਅਨੁਸਾਰ ਕੁਝ ਮਨੁੱਖ ਪਰਮਾਤਮਾ ਦੇ ਨੇੜੇ ਨੇ, ਕੁਝ ਪਰਮਾਤਮਾ ਤੋਂ ਦੂਰ ਨੇ। ਹੁਣ ਕਰਮ ਜਦੋਂ ਅਸੀਂ ਜਿਸ ਤਰ੍ਹਾਂ ਦੇ ਕਰਦੇ ਹਾਂ, ਜਿਸ ਤਰ੍ਹਾਂ ਦਾ ਸਾਡਾ ਸੁਭਾਅ ਬਣ ਜਾਂਦਾ ਹੈ, ਸੁਭਾਅ ਦੇ ਦੁਆਰਾ ਹੀ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹਨਾਂ ਵਿਕਾਰਾਂ ਦੇ ਅਧੀਨ ਕਈ ਤਰ੍ਹਾਂ ਦੇ ਮਾੜੇ ਫੁਰਨੇ ਬੀਜ ਕੇ ਆਪਣੇ ਰਸ, ਆਪਣੇ ਸਵਾਦ ਕਾਇਮ ਕਰਕੇ ਫਿਰ ਅਸੀਂ ਉਸ ਤਰ੍ਹਾਂ ਦੇ ਮਾੜੇ ਕਰਮ ਕਰਦੇ ਹਾਂ। ਤੇ ਜਿਹੜੇ ਅਸੀਂ ਕਰਮ ਕਰਦੇ ਹਾਂ, ਹੁਣ ਕੁਦਰਤ ਦੇ ਵਿੱਚ ਜਿਹੜਾ ਇੱਕ ਲਾਅ ਕੰਮ ਕਰ ਰਿਹਾ ਹੈ, ਇੱਕ ਸਿਧਾਂਤ ਕੰਮ ਕਰ ਰਿਹਾ ਹੈ, ਉਸ ਸਿਧਾਂਤ ਦੇ ਅਕੋਰਡਿੰਗਲੀ ਜੋ ਅਸੀਂ ਬੀਜਾਂਗੇ ਫਿਰ ਉਹ ਸਾਨੂੰ ਵੱਢਣਾ ਪੈਂਦਾ ਹੈ। ਇਹ ਹੁੰਦਾ ਹੈ ਪਰਮਾਤਮਾ ਦਾ ਦੁੱਖ ਦੇਣਾ। ਪਰਮਾਤਮਾ ਕਿਸੇ ਨੂੰ ਬਿਨਾਂ ਕਿਸੇ ਰੀਜ਼ਨ ਤੋਂ ਦੁੱਖ ਨਹੀਂ ਦਿੰਦਾ। ਉਹ ਦੁੱਖ ਦਿੰਦਾ ਹੈ ਤਾਂ ਉਹਦੇ ਪਿੱਛੇ ਇਹ ਰੀਜ਼ਨ ਹੈ ਕਿ ਦੁੱਖ ਇਸ ਤਰ੍ਹਾਂ ਨਹੀਂ ਮਿਲਿਆ ਹੈ ਕਿ ਬਿਨਾਂ ਕਿਸੇ ਰੀਜ਼ਨ ਤੋਂ ਹੀ, ਬਿਨਾਂ ਕੋਈ ਕਸੂਰ ਤੋਂ ਹੀ ਦੁੱਖ ਦੇ ਦਿੱਤਾ। ਨਾ, ਇਹ ਸਮਾਜਿਕ ਨੀਤੀ ਨਹੀਂ ਹੈ। ਉਹ ਪਰਮਾਤਮਾ ਨੇ ਦੁੱਖ ਸਾਨੂੰ ਤਾਂ ਦਿੱਤਾ ਹੋਵੇਗਾ, ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਜਿਸ ਤਰ੍ਹਾਂ ਦਾ ਅਸੀਂ ਬੀਜਿਆ ਹੋਵੇਗਾ, ਜਿਸ ਤਰ੍ਹਾਂ ਦਾ ਬੀਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਇਆ ਹੋਵੇਗਾ, ਜਿਸ ਤਰ੍ਹਾਂ ਦੀ ਸੁਰਤ ਦੇ ਵਿੱਚ ਖਿਆਲ ਬੀਜੇ ਹੋਣਗੇ, ਉਹਨਾਂ ਕਰਮਾਂ ਦੇ ਅਕੋਰਡਿੰਗਲੀ ਹੀ ਸਾਨੂੰ ਦੁੱਖ ਮਿਲਿਆ ਹੈ। ਦੁੱਖ ਵੀ ਸਾਡੇ ਕਰਮਾਂ ਦੇ ਆਧਾਰ ਤੇ ਮਿਲਿਆ ਹੈ, ਨਾ ਕਿ ਬਿਨਾਂ ਕੁਝ ਕੀਤੇ। ਪਰ ਅਸੀਂ ਇਹ ਸਾਰਾ ਕੁਝ ਸਿਰਫ ਰੱਬ ਤੇ ਥੋਪ ਦਿੰਦੇ ਹਾਂ ਕਿ ਰੱਬ ਨੇ ਮੈਨੂੰ ਦੁੱਖ ਦਿੱਤਾ ਹੈ, ਰੱਬ ਨੇ ਮੈਨੂੰ ਪਰੇਸ਼ਾਨੀਆਂ ਦੇ ਵਿੱਚ ਪਾ ਦਿੱਤਾ ਹੈ। ਪਰ ਨਹੀਂ, ਜ਼ਿੰਦਗੀ ਵਿੱਚ ਅਨੇਕਾਂ ਮਨੁੱਖ, ਮੈਂ ਇੱਕ ਅਗਲੇ ਪੜਾਅ ਤੇ ਜਾਵਾਂ, ਅਰਦਾਸਾਂ ਕਰਦੇ ਨੇ ਕਿ ਮੈਨੂੰ ਸੁੱਖ ਮਿਲੇ, ਦੁੱਖ ਮੈਨੂੰ ਚਾਹੀਦਾ ਹੀ ਨਹੀਂ। ਗੁਰੂ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਪੜ੍ਹਦੇ ਹਾਂ ਅਸੀਂ ਤਾਂ ਉਹਨਾਂ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਤਨ ਬਹੁਤ ਸੁੱਖ ਕੇ ਕੀਏ ਦੁੱਖ ਕੋ ਕੀਓ ਨਾ ਕੋਏ। ਕਿ ਮਨੁੱਖ ਅਨੇਕਾਂ ਯਤਨ ਕਰਦਾ ਹੈ ਸੁੱਖਾਂ ਨੂੰ ਪ੍ਰਾਪਤ ਕਰਨ ਦੇ ਲਈ ਕਿ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਆਉਣ, ਪਰ ਕੋਈ ਵੀ ਮਨੁੱਖ ਦੁੱਖ ਦੇ ਲਈ ਇੱਕ ਵੀ ਉਪਾਅ ਨਹੀਂ ਕਰਦਾ ਹੈ। ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਮਿਲਦੇ ਨੇ। ਕਿਉਂ? ਉਹਦਾ ਕਾਰਨ ਕੀ ਹੈ? ਕਿਉਂਕਿ ਸਾਡੇ ਜਿਹੜੇ ਸਿਧਾਂਤ ਨੇ, ਜਿਹੜੇ ਜ਼ਿੰਦਗੀ ਦੇ ਵਿੱਚ ਅਸੀਂ ਕਰਮ ਕਰਦੇ ਹਾਂ, ਉਹ ਦੁੱਖਾਂ ਵਾਲੇ ਹੀ ਕਰਦੇ ਹਾਂ। ਸੁੱਖ ਇੱਕੋ ਚੀਜ਼ ਦੇ ਵਿੱਚ ਹੈ, ਇੱਕ ਹੀ ਸੁੱਖ ਦਾ ਸਾਧਨ ਹੈ, ਉਹ ਹੈ ਪਰਮਾਤਮਾ ਦਾ ਧਿਆਨ, ਪਰਮਾਤਮਾ 'ਚ ਸੁਰਤ ਜੋੜਨਾ। ਇੱਥੋਂ ਹੀ ਸੁੱਖ ਪ੍ਰਾਪਤ ਹੋਣਾ ਹੈ, ਹੋਰ ਕੋਈ ਵੀ ਰਸਤਾ ਨਹੀਂ ਹੈ।
ਸਮਾਜਿਕ ਕਿਸੇ ਵੀ ਪਦਾਰਥ, ਸਮਾਜਿਕ ਕਿਸੇ ਵੀ ਰਿਸ਼ਤੇ ਦੇ ਨਾਲ ਜੁੜ ਜਾਣਾ, ਕਿਸੇ ਵੀ ਤਰ੍ਹਾਂ ਦੇ ਮੋਹ ਦੇ ਵਿੱਚ ਪੈ ਜਾਣਾ, ਇਹ ਦੁੱਖ ਹੀ ਦੁੱਖ ਹੈ। ਉੱਥੋਂ ਅਸੀਂ ਨਿਕਲ ਨਹੀਂ ਸਕਦੇ, ਉੱਥੋਂ ਅਸੀਂ ਬਚ ਨਹੀਂ ਸਕਦੇ, ਉੱਥੇ ਦੁੱਖ ਰਹੇਗਾ ਹੀ ਰਹੇਗਾ। ਪਰ ਪਰਮਾਤਮਾ ਕਿਤੇ ਵੀ ਦੁੱਖ ਸਾਨੂੰ ਨਹੀਂ ਦਿੰਦਾ, ਉਹ ਸਾਨੂੰ ਕਿਤੇ ਵੀ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਨਹੀਂ ਪਾਉਂਦਾ ਹੈ। ਬਾਬਾ ਕਬੀਰ ਜੀ ਦਾ ਅਸੀਂ ਇੱਕ ਇਹ ਬਚਨ ਪੜ੍ਹਦੇ ਹਾਂ, ਸੁੱਖ ਦੁੱਖ ਸੁੱਖ ਮੰਗਤ ਦੁੱਖ ਆਗਲ ਹੋਏ, ਕਿ ਜਦੋਂ ਮਨੁੱਖ ਗੁਰਬਾਣੀ ਤੋਂ, ਗੁਰੂ ਗ੍ਰੰਥ ਸਾਹਿਬ ਤੋਂ, ਅਕਾਲ ਪੁਰਖ ਪਰਮਾਤਮਾ ਤੋਂ ਸੁੱਖ ਮੰਗਦਾ ਹੈ, ਦੁੱਖ ਪਹਿਲਾਂ ਆ ਜਾਂਦੇ ਨੇ। ਤੇ ਜੇ ਜੀਵਨ ਦੇ ਸਿਧਾਂਤ ਨੂੰ ਅਸੀਂ ਸਹੀ ਢੰਗ ਦੇ ਨਾਲ ਸਮਝੀਏ ਤਾਂ ਗੁਰਬਾਣੀ ਦੇ ਅੰਦਰ ਇਹ ਬਚਨ ਮਿਲਦੇ ਨੇ ਕਿ ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ, ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਾਨੁਖ। ਕਿ ਦੁੱਖ ਤੇ ਸੁੱਖ ਤੇ ਇਸ ਤਰ੍ਹਾਂ ਨੇ ਜਿਵੇਂ ਮਨੁੱਖ ਕੱਪੜੇ ਬਦਲਦਾ ਹੈ ਰੋਜ਼ਾਨਾ, ਤੇ ਉਹ ਬਾਅਦ ਦੇ ਵਿੱਚ ਇਸੇ ਹੀ ਤਰ੍ਹਾਂ ਦੁੱਖ ਸੁੱਖ ਵੀ ਆਉਂਦੇ ਜਾਂਦੇ ਰਹਿੰਦੇ ਨੇ, ਇਹ ਕਦੇ ਵੀ ਇੱਕ ਸਮਾਨ ਨਹੀਂ ਹੁੰਦੇ। ਹੁਣ ਜੇ ਇਤਿਹਾਸ ਨੂੰ ਥੋੜ੍ਹਾ ਜਿਹਾ ਦੇਖਿਆ ਜਾਵੇ, ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੇ ਕੋਈ ਦੁੱਖ ਨਹੀਂ ਆਇਆ? ਕੀ ਉਹਨਾਂ ਨੇ ਕਿਤੇ ਦੁੱਖ ਨਹੀਂ ਆਇਆ ਹੋਵੇਗਾ? ਆਏ ਨੇ, ਸੰਸਾਰਕ ਦੁੱਖ ਆਏ ਨੇ, ਪਰ ਉਹਨਾਂ ਦੇ ਲਈ ਉਹ ਦੁੱਖ ਨਹੀਂ ਹੈ। ਜਿਵੇਂ ਗੁਰਬਾਣੀ ਦੇ ਅਕੋਰਡਿੰਗਲੀ ਇਹ ਵੀ ਸਮਝੀਏ, ਹੁਣ ਗੁਰਬਾਣੀ ਦੇ ਅੰਦਰ ਗੁਰੂ ਨੌਵੇਂ ਪਾਤਸ਼ਾਹ ਜੀ ਇਹ ਗੱਲ ਬਿਆਨ ਕਰਦੇ ਨੇ, ਕਹਿੰਦੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਬਾਹਰੀ ਤੌਰ ਤੇ ਦੁੱਖ ਸੁੱਖ ਆ ਵੀ ਜਾਂਦੇ ਨੇ ਤਾਂ ਉਹ ਘਬਰਾਉਂਦੇ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਜਿਹੜਾ ਮਨੁੱਖ ਦੁੱਖਾਂ ਵਿੱਚ ਦੁੱਖ ਨਹੀਂ ਮੰਨਦਾ ਤੇ ਸੁੱਖਾਂ ਦੇ ਵਿੱਚ ਬਹੁਤਾ ਸੁੱਖਾਂ ਦੇ ਨਾਲ ਪਿਆਰ ਵੀ ਨਹੀਂ ਪਾਉਂਦਾ, ਕਹਿੰਦੇ ਮਿੱਟੀ ਤੇ ਸੋਨੇ ਨੂੰ ਸਮਾਨ ਸਮਝਦਾ ਹੈ, ਉਹੀ ਮਨੁੱਖ ਪ੍ਰਮਾਤਮਾ ਨੂੰ ਸਮਝ ਪਾਉਂਦਾ ਹੈ, ਪ੍ਰਮਾਤਮਾ 'ਚ ਅਭੇਦਤਾ ਹਾਸਲ ਕਰ ਪਾਉਂਦਾ ਹੈ। ਤੇ ਜੇ ਆਸਾ ਦੀ ਵਾਰ ਬਾਣੀ ਨੂੰ ਵੇਖਿਆ ਜਾਵੇ, ਦੁੱਖ ਸਾਡੇ ਲਈ ਬਹੁਤ ਚੰਗਾ ਹੁੰਦਾ ਹੈ। ਸਾਨੂੰ ਦੁੱਖ ਮੰਗਣਾ ਚਾਹੀਦਾ ਹੈ ਉਸ ਅਕਾਲ ਪੁਰਖ ਪ੍ਰਮਾਤਮਾ ਤੋਂ, ਕਿਉਂਕਿ ਗੁਰਬਾਣੀ ਦੇ ਅੰਦਰ ਜਦੋਂ ਅਸੀਂ ਇਹ ਪੜ੍ਹਦੇ ਹਾਂ, ਦੁੱਖ ਦਾਰੂ ਸੁੱਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਕਿ ਦੁੱਖ ਹੈ ਜਿਹੜਾ ਉਹ ਤੇ ਦਵਾ ਦਾ ਕੰਮ ਕਰਦਾ ਹੈ, ਦਾਰੂ ਦਾ ਕੰਮ ਕਰਦਾ ਹੈ। ਕਿਉਂਕਿ ਜਦੋਂ ਦੁੱਖ ਪ੍ਰਾਪਤ ਹੁੰਦਾ ਹੈ ਸਾਡੇ ਜੀਵਨ ਦੇ ਵਿੱਚ ਸਾਨੂੰ, ਤਾਂ ਅਸੀਂ ਔਕਾਤ ਦੇ ਵਿੱਚ ਰਹਿੰਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਵੀ ਬਚੇ ਰਹਿੰਦੇ ਹਾਂ ਤੇ ਸਾਡਾ ਪਰਮਾਤਮਾ ਦੇ ਨਾਲ ਧਿਆਨ ਜੁੜਿਆ ਰਹਿੰਦਾ ਹੈ। ਉਲਟਾ ਜਦੋਂ ਸਾਡੇ ਜੀਵਨ ਦੇ ਵਿੱਚ ਸੁੱਖ ਆ ਜਾਂਦਾ ਹੈ ਤਾਂ ਅਸੀਂ ਪਰਮਾਤਮਾ ਨੂੰ ਵੀ ਭੁੱਲ ਜਾਂਦੇ ਹਾਂ, ਅਸੀਂ ਕਾਮ ਕ੍ਰੋਧ ਲੋਭ ਮੋਹ ਦੇ ਵੱਸ ਵੀ ਪੈ ਜਾਂਦੇ ਹਾਂ, ਭੈੜੇ ਕੁਕਰਮ ਵੀ ਕਰਦੇ ਹਾਂ, ਔਕਾਤ ਤੋਂ ਬਾਹਰ ਵੀ ਹੋ ਜਾਂਦੇ ਹਾਂ, ਫਿਰ ਸਾਨੂੰ ਰੱਬ ਭੁੱਲ ਜਾਂਦਾ ਹੈ। ਤਾਂ ਜਿੰਨਾ ਦੁੱਖ ਆਵੇਗਾ ਉਹ ਦੁੱਖ ਸਾਨੂੰ ਰੱਬ ਦੇ ਨਾਲ ਜੋੜ ਕੇ ਰੱਖੇਗਾ, ਸਾਡੀ ਪਰਸਨੈਲਿਟੀ ਨੂੰ ਕ੍ਰੀਏਟ ਕਰੇਗਾ। ਜੇ ਕੋਈ ਮਨੁੱਖ ਰੀਅਲੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦਾ ਹੈ, ਕਿਸੇ ਨੂੰ ਲੱਗਦਾ ਹੈ ਮੇਰੀ ਜ਼ਿੰਦਗੀ ਵਿੱਚ ਬਹੁਤ ਦੁੱਖ ਨੇ, ਤਾਂ ਇਹ ਦੁੱਖ ਜ਼ਰੂਰ ਉਸ ਪਰਮਾਤਮਾ ਦਾ ਸੰਕੇਤ ਹੈ ਕਿ ਕੁਝ ਨਾ ਕੁਝ ਚੇਂਜ ਕਰਨ ਦੀ ਲੋੜ ਹੈ, ਕੁਝ ਨਾ ਕੁਝ ਬਦਲਾਵ ਕਰਨ ਦੀ ਲੋੜ ਹੈ। ਉਹ ਤੁਹਾਨੂੰ ਕੁਝ ਗ੍ਰੇਟ ਪਰਸਨੈਲਿਟੀ ਬਣਾਉਣਾ ਚਾਹੁੰਦਾ ਹੈ, ਤਾਂ ਜੀਵਨ ਦੇ ਵਿੱਚ ਦੁੱਖ ਜ਼ਿਆਦਾ ਦੇ ਰਿਹਾ ਹੈ। ਪਰ ਅਸੀਂ ਦੁੱਖਾਂ ਦੇ ਵਿੱਚ ਕੁਝ ਬਣਨ ਦੀ ਬਜਾਏ, ਕੁਝ ਮਿਹਨਤ ਕਰਨ ਦੀ ਬਜਾਏ ਅਸੀਂ ਸਿੱਧਾ ਹੀ ਪਰਮਾਤਮਾ ਨੂੰ ਦੋਸ਼ ਦੇਣੇ ਸ਼ੁਰੂ ਕਰ ਦਿੰਦੇ ਹਾਂ, ਉਸ ਨੂੰ ਹੀ ਕਸੂਰਵਾਰ ਥਾਪਣਾ ਸ਼ੁਰੂ ਕਰ ਦਿੰਦੇ ਹਾਂ ਤੇ ਅਸੀਂ ਕੁਝ ਕਰ ਵੀ ਨਹੀਂ ਪਾਉਂਦੇ, ਕਿਉਂਕਿ ਜਿੰਨਾ ਮਨੁੱਖਾਂ ਦਾ ਸੁਭਾਅ ਬਲੇਮ ਕਰਨ ਦਾ ਬਣ ਜਾਂਦਾ ਏ, ਦੋਸ਼ ਲਾਉਣ ਦਾ ਬਣ ਜਾਂਦਾ ਏ, ਬਹਾਨੇ ਬਣਾਉਣ ਦਾ ਬਣ ਜਾਂਦਾ ਏ, ਉਹ ਕਦੇ ਵੀ ਕੁਝ ਕਰ ਨਹੀਂ ਪਾਉਂਦੇ, ਕਿਉਂਕਿ ਉਹਨਾਂ ਦਾ ਧਿਆਨ, ਉਹਨਾਂ ਦਾ ਸਾਰੀ ਐਨਰਜੀ, ਉਹਨਾਂ ਦੀ ਸੋਚ ਵਿਚਾਰ ਸਿਰਫ ਬਲੇਮ ਕਰਨ ਤੇ ਨੇ, ਦੂਜੇ 'ਚ ਦੋਸ਼ ਕੱਢਣ ਦੇ ਵਿੱਚ ਨੇ। ਜੇ ਅਸੀਂ ਲਾਈਫ ਦੇ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਦੁੱਖਾਂ ਨੂੰ ਸਮਝੀਏ। ਜੇ ਗੁਰੂ ਗੋਬਿੰਦ ਸਿੰਘ ਜੀ ਦੇ ਦੁੱਖ ਨਾ ਆਏ ਹੁੰਦੇ ਤਾਂ ਅੱਜ ਉਹਨਾਂ ਨੂੰ ਕੋਈ ਯਾਦ ਨਾ ਕਰ ਰਿਹਾ ਹੁੰਦਾ। ਜੇ ਸੁਕਰਾਤ ਤੇ ਦੁੱਖ ਨਾ ਆਇਆ ਹੁੰਦਾ ਜ਼ਹਿਰ ਪੀਣ ਦਾ ਪਿਆਲਾ, ਤਾਂ ਉਸ ਨੂੰ ਕਿਸੇ ਨੇ ਯਾਦ ਨਹੀਂ ਸੀ ਕਰਨਾ। ਜੇ ਮਹਾਤਮਾ ਬੁੱਧ ਜੀ ਜੰਗਲ ਦੇ ਵਿੱਚ ਜਾ ਕੇ ਉਸ ਪਰਮਾਤਮਾ ਦੇ ਨਾਲ ਬੈਠ ਕੇ ਸੁਰਤ ਇੱਕ ਮਿੱਕ ਕਰਕੇ ਨਾ ਜੋੜਦੇ ਤਾਂ ਉਹਨਾਂ ਨੂੰ ਅੱਜ ਕਿਸੇ ਨੇ ਮਹਾਤਮਾ ਬੁੱਧ ਨਹੀਂ ਸੀ ਕਹਿਣਾ। ਤਾਂ ਇਹ ਸਾਰੀਆਂ ਗੱਲਾਂ, ਜਿੰਨੇ ਦੁੱਖ ਆਉਣਗੇ ਓਨਾ ਲਾਈਫ ਦੇ ਵਿੱਚ ਅਸੀਂ ਗਰੋ ਕਰਾਂਗੇ, ਓਨਾ ਅੱਗੇ ਵਧਾਂਗੇ। ਪਰ ਬਹੁਤੇ ਮਨੁੱਖ ਦੁੱਖਾਂ ਨੂੰ ਸਹਾਰ ਨਹੀਂ ਪਾਉਂਦੇ, ਉਹ ਸੁਸਾਈਡ ਤੱਕ ਵੀ ਸੋਚ ਲੈਂਦੇ ਨੇ, ਮਰਨ ਤੱਕ ਵੀ ਸੋਚ ਲੈਂਦੇ ਨੇ, ਜਹਾਨ ਤੋਂ ਚਲੇ ਜਾਂਦੇ ਨੇ। ਉਹ ਮਨੁੱਖ, ਮੈਂ ਨਹੀਂ ਕਹਿੰਦਾ ਕਿ ਉਹ ਡਰਪੋਕ ਹੁੰਦੇ ਨੇ, ਪਰ ਜ਼ਿੰਦਗੀ ਨੂੰ ਇਹ ਪ੍ਰਵਾਨ ਕਰਨਾ ਚਾਹੀਦਾ ਹੈ। ਅਸੀਂ ਬਹੁਤ ਸਮਝਦਾਰ ਵੀ ਕਿਉਂ ਨਾ ਹੋਈਏ, ਫਿਰ ਵੀ ਕਈ ਵਾਰ ਬਹੁਤ ਤਰ੍ਹਾਂ ਦੇ ਗਲਤ ਫੈਸਲੇ, ਗਲਤ ਡਿਸੀਜਨ, ਗਲਤ ਅਸੀਂ ਕੰਮ ਕਰ ਬੈਠਦੇ ਹਾਂ। ਉਹਨਾਂ ਨੂੰ ਪ੍ਰਵਾਨ ਕਰ ਲਓ, ਅੱਗੇ ਤੋਂ ਧਿਆਨ ਰੱਖੋ ਕਿ ਉਸ ਤਰ੍ਹਾਂ ਦੀਆਂ ਗਲਤੀਆਂ ਨਾ ਹੋਣ। ਤਾਂ ਸਾਨੂੰ ਸੁੱਖ ਦੁੱਖ ਇਹ ਸਾਡੇ ਲਈ ਕਮਜ਼ੋਰੀ ਵੀ ਨੇ, ਮਾਈਂਡ ਦੀ ਦੀ ਵੀਕਨੈਸ ਨੇ। ਜਿਹੜਾ ਮਨੁੱਖ ਇਹਨਾਂ ਦੇ ਵਿੱਚ ਫਸਿਆ ਰਹੇਗਾ ਉਹ ਹਮੇਸ਼ਾ ਹੀ ਪਰੇਸ਼ਾਨੀਆਂ ਦੇ ਵਿੱਚ ਰਹੇਗਾ, ਕਿਉਂਕਿ ਜੇ ਤੇ ਸੁੱਖ ਆ ਗਿਆ ਫਿਰ ਤੇ ਬੜਾ ਖੁਸ਼, ਥੋੜਾ ਜਿਹਾ ਦੁੱਖ ਆਇਆ ਤੇ ਜ਼ਿੰਦਗੀ ਵਿੱਚੋਂ ਢਹਿੰਦੀ ਕਲਾ ਦੇ ਵਿੱਚ ਚਲਿਆ ਗਿਆ ਹੈ। ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਹੈ ਕਿ ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਬਾਬਾ ਕਬੀਰ ਜੀ ਕਹਿੰਦੇ ਜਦੋਂ ਖੁਸ਼ੀ ਹੋਵੇ ਉਦੋਂ ਆਪੇ ਚੋਂ ਬਾਹਰ ਨਹੀਂ ਹੋਣਾ ਚਾਹੀਦਾ, ਤੇ ਵਿਪਤ ਦੇਖ ਨਾ ਰੋਏ, ਤੇ ਵਿਪਤ ਨੂੰ ਦੇਖਦੇ ਹੋਏ ਰੋਣਾ ਵੀ ਨਹੀਂ ਚਾਹੀਦਾ, ਕਿਉਂਕਿ ਬਿਧ ਨੇ ਰਚਿਆ ਸੋ ਹੋਏ। ਜੋ ਬਿਧ ਨੇ ਰਚ ਦਿੱਤਾ ਏ, ਜੋ ਹਾਲਾਤਾਂ ਨੇ ਰਚ ਦਿੱਤਾ ਏ, ਹਾਲਾਤਾਂ ਨੇ ਕ੍ਰੀਏਟ ਕਰ ਦਿੱਤਾ ਏ, ਉਹ ਹੋਣਾ ਹੀ ਸੀ, ਉਹ ਵਾਪਰਨਾ ਹੀ ਸੀ। ਕਈ ਵਾਰ ਆਪਾਂ ਕਹਿੰਦੇ ਹਾਂ ਮੈਨੂੰ ਕਿਸੇ ਤੋਂ ਸਲਾਹ ਲੈ ਲੈਣੀ ਚਾਹੀਦੀ ਸੀ ਆਹ ਕੰਮ ਕਰਨ ਤੋਂ ਪਹਿਲਾਂ, ਕਾਸ਼ ਮੈਂ ਕਿਸੇ ਨੂੰ ਪੁੱਛ ਲੈਂਦਾ ਤਾਂ ਆਹ ਘਾਟਾ, ਆਹ ਦੁੱਖ ਮੇਰੇ ਜੀਵਨ ਦੇ ਵਿੱਚ ਨਾ ਆਉਂਦਾ। ਪਰ ਪ੍ਰਵਾਨ ਕਰੋ, ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ। ਗੁਰੂ ਦੇ ਨਾਲ ਜੁੜੇ ਰਹੋ, ਪ੍ਰਮਾਤਮਾ ਦੇ ਨਾਲ ਜੁੜੇ ਰਹੋ, ਫਿਰ ਦੁੱਖ ਵੀ ਦੁੱਖ ਨਹੀਂ ਲੱਗਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਅਨੇਕਾਂ ਦੁੱਖ ਆਏ, ਪਰ ਉਹਨਾਂ ਲਈ ਉਹ ਦੁੱਖ ਨਹੀਂ ਸੀ, ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸੀ, ਪ੍ਰਵਾਨ ਕੀਤਾ ਹਾਲਾਤਾਂ ਨੂੰ। ਤਾਂ ਅਸੀਂ ਵੀ ਇਸੇ ਹੀ ਤਰ੍ਹਾਂ ਸੁੱਖ ਨੂੰ ਪ੍ਰਾਪਤ ਕਰ ਸਕਦੇ ਹਾਂ। ਜੇ ਵੀਡੀਓ ਆਪ ਸਭ ਨੂੰ ਚੰਗੀ ਤਰ੍ਹਾਂ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਸ਼ੇਅਰ, ਲਾਈਕ, ਕਮੈਂਟ ਵੀ ਜ਼ਰੂਰ ਕਰਿਓ। ਮੇਰਾ ਵੀ ਹੌਸਲਾ ਵੱਧਦਾ ਹੈ, ਹੋਰ ਵੀਡੀਓਜ਼ ਵੀ ਤੁਹਾਡੇ ਲਈ ਇਸ ਤਰ੍ਹਾਂ ਬਣਾਉਂਦੇ ਰਹਿਣਾ ਹੈ। ਸੋ ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।